ਪਚਾਨਵੇਂ, ਜ਼ਬੂਰ ਪਚਾਨਵੇਂ।
ਪਚਾਨਵੇਂ।
ਹਾਂ, ਜਿਹਨੇ ਸਹੀ।
ਲਓ ਜੀ।
ਆਓ ਅਸੀਂ ਮੱਥਾ ਟੇਕੀਏ
ਹਾਂ
ਆਓ ਅਸੀਂ ਮੱਥਾ ਟੇਕੀਏ।
ਅਤੇ ਨਿਉ ਕੇ ਯਹੋਵਾ ਆਪਣੇ ਸਰਜਣਹਾਰ ਦੇ ਅੱਗੇ ਗੋਡੇ ਨਿਵਾਈਏ।
ਹਾਂ, ਪਹਿਲੀ ਗੱਲ ਕੀ ਕਹਿੰਦਾ?
ਹਾਂ,
ਆਓ ਅਸੀਂ ਪਰਮੇਸ਼ਵਰ ਨੂੰ ਕੀ ਟੇਕੀਏ?
ਮੱਥਾ ਟੇਕੀਏ।
ਮੱਥਾ ਟੇਕੀਏ ਔਰ ਨਿਉ ਕੇ ਗੋਡੇ ਟੇਕੀਏ। ਕਿੱਦਾਂ ਬਈ? ਨਿਉ ਕੇ ਸਿਰਜਣਹਾਰ ਦੇ ਅੱਗੇ ਕਿੱਦਾਂ ਰਹਿਣਾ? ਨਿਉ ਕੇ ਹਮੇਸ਼ਾ ਹੀ ਗੋਡੇ ਟੇਕ ਕੇ ਰਹਿਣਾ ਆ।
ਗੋਡੇ ਟੇਕ ਕੇ।
ਪਹਿਲੀ ਗੱਲ। ਅੱਗੇ ਪੜੋ।
ਉਹ ਤਾਂ ਸਾਡਾ ਪਰਮੇਸ਼ਵਰ ਹੈ,
ਉਹ ਤਾਂ ਸਾਡਾ ਪਰਮੇਸ਼ਵਰ ਹੈ,
ਅਸੀਂ ਉਹਦੀ ਜੂਹ ਦੀ ਪਰਜਾ
ਅਸੀਂ ਉਹਦੀ ਜਿਉਂਦੀ ਪ੍ਰਜਾ ਆ।
ਜੂਹ ਦੀ।
ਅਤੇ ਉਹਦੇ ਅਤੇ ਉਹਦੇ ਹੱਥਾਂ ਦੀਆਂ ਭੇਡਾਂ ਹਾਂ।
ਜੂਹ ਦੀ। ਹਾਂ ਹਾਂ, ਉਹਦੇ ਹੱਥਾਂ ਦੀਆਂ ਅਸੀਂ ਕੀ ਆ ਬਈ?
ਭੇਡਾਂ ਹਾਂ,
ਉਹਦੇ ਹੱਥਾਂ ਦੀਆਂ ਅਸੀਂ ਕੀ ਆ?
ਭੇਡਾਂ।
ਭੇਡਾਂ ਹਾਂ।
ਭੇਡਾਂ ਆ।
ਕਾਸ਼ ਕਿ ਤੁਸੀਂ ਅੱਜ ਉਸ ਦੀ ਆਵਾਜ਼ ਸੁਣਦੇ।
ਹਾਲੇਲੂਇਆ।
ਹਾਲੇਲੂਇਆ।
ਕਾਸ਼ ਕਿ ਤੁਸੀਂ ਉਹਦੀ ਅੱਜ, ਕਾਸ਼ ਕਿ ਤੁਸੀਂ ਉਹਦੀ ਅੱਜ ਕੀ ਸੁਣਦੇ ਬਈ?
ਆਵਾਜ਼।
ਆਵਾਜ਼ ਸੁਣਦੇ।
ਆਵਾਜ਼।
ਅਸੀਂ ਉਹਦੇ ਹੱਥ ਦੀਆਂ ਕੀ ਆ ਬਈ?
ਭੇਡਾਂ।
ਭੇਡਾਂ ਆ। ਅਸੀਂ ਉਹਦੀਆਂ ਭੇਡਾਂ ਆ, ਅਸੀਂ ਉਹਦੀ ਜੂਹ ਦੀਆਂ ਭੇਡਾਂ ਆ, ਅਸੀਂ ਉਹਦੇ ਖੂਨ ਦੇ ਖਰੀਦੇ ਹੋਏ ਆ। ਕਾਸ਼, ਜ਼ਬੂਰਾਂ ਦੇ ਵਿੱਚ ਕਹਿ ਰਿਹਾ, ਕਹਿੰਦਾ ਉਹਦੀ ਆਵਾਜ਼ ਨੂੰ ਸੁਣਦੇ ਅਸੀਂ। ਅੱਜ ਉਹਦੀ ਆਵਾਜ਼ ਨੂੰ ਸੁਣਦੇ ਅਸੀਂ ਸਭ ਲੋਕ। ਇਹ ਪ੍ਰਭੂ ਦਾ ਵਚਨ, ਜਿਉਂਦਾ ਵਚਨ ਕਹਿ ਰਿਹਾ, ਉਹਦੀ ਆਵਾਜ਼ ਨੂੰ ਸੁਣਦਾ ਆ। ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਾਂਗੇ, ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਾਂਗੇ ਤਾਂ ਤਾਂ ਹੀ ਕਿਰਪਾ ਹੋਵੇਗੀ। ਅੱਜ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਆ। ਇਹ ਆਪਣੇ ਜੀਵਨ ਦੇ ਵਿੱਚ ਝਾਤੀ ਮਾਰਦੇ ਕਿ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਸੁਣਦੇ ਆ ਸੁਣਦੇ ਆ ਅਸੀਂ ਜੋ ਵਚਨ 'ਚ ਲਿਖਿਆ ਉਹ ਸੁਣ ਰਹੇ ਆ ਅਸੀਂ, ਕਿ ਉਹ ਆਵਾਜ਼ ਦੇ ਰਿਹਾ ਸਾਨੂੰ। ਹਾਲੇਲੂਇਆ।
ਹਾਲੇਲੂਇਆ।
ਸਭ ਨੇ ਧਿਆਨ ਕਰਨਾ ਹੈ ਵਚਨ ਤੇ। ਜੇ ਵਚਨ ਤੇ ਮੰਨ ਲਓਗੇ, ਪ੍ਰਭੂ ਦੀ ਆਵਾਜ਼ ਨੂੰ ਸੁਣੋਗੇ, ਪਰਮੇਸ਼ਵਰ ਜ਼ਿੰਦਗੀ ਨੂੰ ਬਦਲ ਦੇਵੇਗਾ।
ਧੰਨਵਾਦ ਖੁਦਾ।
ਹਾਲੇਲੂਇਆ।
ਹਾਲੇਲੂਇਆ।
ਜੀਵਨ ਦੀ ਸਥਿਤੀ ਨੂੰ ਬਦਲਣ ਦਾ ਪਰਮੇਸ਼ਵਰ ਆ। ਅੱਗੇ ਅੱਗੇ ਪੜੋ ਬਈ।
ਤੁਸੀਂ ਆਪਣੇ ਦਿਲਾਂ ਨੂੰ ਕਠੋਰ ਨਾ ਕਰੋ।
ਤੁਸੀਂ ਆਪਣੇ ਦਿਲਾਂ ਨੂੰ ਕਹਿੰਦਾ ਕੀ ਕਰੋ?
ਕਠੋਰ ਨਾ ਕਰੋ।
ਕਠੋਰ। ਉਹਨੂੰ ਪਤਾ ਆ ਪਰਮੇਸ਼ਵਰ ਨੂੰ। ਪਰਮੇਸ਼ਵਰ ਨੇ ਹਿਜ਼ਕੀਏਲ ਦੀ ਕਿਤਾਬ ਦੇ ਵਿੱਚ ਲਿਖਿਆ, ਕਹਿੰਦਾ ਦਿਲ ਮੈਨੂੰ ਦੇ ਦੇ ਪੱਥਰ ਦਾ, ਮੇਰੇ ਕੋ ਮਾਸ ਦਾ ਦਿਲ ਲੈ ਲੈ। ਕਿਹੜਾ ਵੀ?
ਮਾਸ।
ਮਾਸ ਦਾ ਦਿਲ। ਉਹਨੂੰ ਪਤਾ ਹੈ ਦਿਲ ਦੇ ਵਿੱਚ ਹੀ ਸਾਰਾ ਕੁਝ ਆ।
ਹਾਲੇਲੂਇਆ।
ਇਹ ਘਾਲਾ ਮਾਲਾ ਕਿੱਥੇ ਆ?
ਦਿਲ ਦੇ ਅੰਦਰ,
ਦਿਲ ਦੇ ਅੰਦਰ ਹੀ ਆ। ਘਾਲਾ ਮਾਲਾ ਕਿੱਥੇ ਹੁੰਦਾ ਬਈ?
ਦਿਲ ਦੇ ਅੰਦਰ,
ਪਾਪ ਕਿੱਥੇ ਉੱਪਰ ਪੈਦਾ ਹੁੰਦਾ ਆ? ਮਨ ਦੇ ਅੰਦਰੋਂ ਹੀ।
ਅੰਦਰੋਂ।
ਹਾਂ, ਦੁਬਾਰਾ ਪੜੋ।
ਤੁਸੀਂ ਆਪਣੇ ਦਿਲ ਨੂੰ ਕਠੋਰ ਨਾ ਕਰੋ,
ਤੁਸੀਂ ਆਪਣੇ ਦਿਲ ਨੂੰ ਕਠੋਰ ਨਾ ਕਰੋ।
ਜਿਵੇਂ ਮਰੀਬਾ ਦੇ ਮੱਸਾ ਦੇ ਵੇਲੇ ਉਜਾੜ ਵਿੱਚ ਕੀਤਾ।
ਹਾਂ, ਜਦੋਂ ਮਰੀਬਾ ਉਦੋਂ ਜਦੋਂ ਇਸਰਾਈਲੀਆਂ ਨੂੰ ਲੈ ਕੇ ਆ ਰਿਹਾ ਸੀ ਪਰਮੇਸ਼ਵਰ, ਉਦੋਂ ਮਨ ਕਠੋਰ ਕਰ ਲਿਆ ਉਹਨਾਂ ਨੇ। ਕੀ ਕਰ ਲਿਆ ਉਹਨਾਂ ਨੇ? ਲੂਤ ਦੀ ਪਤਨੀ ਨੇ ਕੀ ਕੀਤਾ? ਮਨ ਕਠੋਰ ਕੀਤਾ।
ਮਨ ਕਠੋਰ ਕਰ।
ਉਹਨੇ ਉਹ ਕਹਿੰਦੀ ਮੇਰਾ ਘਰ ਬੜਾ ਵਧੀਆ ਸੀ, ਬਹੁਤ ਵਧੀਆ ਸੀ ਘਰ ਮੇਰਾ, ਉਸ ਬਰਬਾਦ ਹੋ ਰਿਹਾ ਆ।
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਕਿਹਾ ਪਿੱਛੇ ਮੁੜ ਕੇ ਨਹੀਂ ਦੇਖਣਾ, ਭੱਜੋ। ਸਦੂਮ ਤੇ ਅਮੂਰਾ ਬਰਬਾਦ ਹੋ ਰਿਹਾ ਆ, ਭੱਜੋ। ਲੂਤ ਦੀ ਪਤਨੀ ਕਹਿੰਦੀ ਮੇਰਾ ਮੇਰਾ ਬਹੁਤ ਕੁਝ ਸੀਗਾ। ਲੂਤ ਦੀ ਪਤਨੀ ਨੇ ਪਿੱਛੇ ਮੁੜ ਕੇ ਦੇਖ ਲਿਆ, ਕੀ ਬਣ ਗਈ?
ਲੂਣ ਦਾ ਕੰਮ।
ਲੂਣ ਦਾ ਖੰਭਾ। ਅੱਜ ਵੀ ਹੈ, ਅੱਜ ਵੀ ਹੈ। ਸਾਨੂੰ ਸਾਡੇ ਲਈ ਕੀ ਆ ਉਹ? ਚੇਤਾਵਨੀ। ਸਾਡੇ ਲਈ ਕੀ ਆ ਉਹ?
ਚੇਤਾਵਨੀ।
ਚੇਤਾਵਨੀ। ਸੁਚੇਤ। ਕਹਿੰਦਾ ਮੇਰੀ ਆਵਾਜ਼, ਉਹਨੇ ਉਹਦੀ ਆਵਾਜ਼ ਨੂੰ ਸੁਣਿਆ? ਆਵਾਜ਼ ਨੂੰ ਨਹੀਂ ਸੁਣਿਆ, ਨਹੀਂ ਸੁਣਿਆ ਆਵਾਜ਼ ਨੂੰ। ਬੋਲੋ ਸਾਰੇ, ਸਾਰੇ ਵਿਸ਼ਵਾਸੀ ਬੋਲੋ, ਬੋਲੋ।
ਪਰਮੇਸ਼ਵਰ ਦੀ ਆਵਾਜ਼ ਨੂੰ ਨਹੀਂ ਸੁਣਿਆ।
ਪਰਮੇਸ਼ਰ ਦੀ ਆਵਾਜ਼ ਕੀ ਸੀ? ਭੱਜ, ਪਿੱਛੇ ਮੁੜ ਕੇ ਨਾ ਦੇਖੀ, ਭੱਜ, ਭੱਜ ਸਕਦੇ ਤਾਂ ਭੱਜ ਜਾਓ, ਪਿੱਛੇ ਮੁੜ ਕੇ ਨਹੀਂ ਦੇਖਣਾ।
ਪਿੱਛੇ ਮੁੜ ਕੇ ਨਹੀਂ ਦੇਖ।
ਪਰ ਉਹਨੇ ਉਹਦੀ ਆਵਾਜ਼ ਨੂੰ ਸੁਣਿਆ?
ਨਹੀਂ।
ਇਸਰਾਈਲੀਆਂ ਨੇ ਉਹਦੀ ਆਵਾਜ਼ ਨੂੰ ਸੁਣਿਆ? ਸਾਡੇ ਲਈ ਇੱਕ ਨਮੂਨਾ ਆ। ਸਾਡੇ ਲਈ ਕੀ ਇੱਕ ਨਮੂਨਾ ਆ।
ਨਮੂਨਾ ਹੈ।
ਅਸੀਂ ਉਹਦੀ ਕੀ ਕਰਨਾ? ਆਵਾਜ਼ ਨੂੰ ਸੁਣਨਾ ਆ। ਪ੍ਰਭੂ ਸਾਨੂੰ ਕਹਿ ਕੀ ਰਿਹਾ ਆ? ਕਈ ਵਾਰੀ ਸਾਨੂੰ ਆਵਾਜ਼ ਦੇ ਰਿਹਾ ਆ, ਪਵਿੱਤਰ ਆਤਮਾ ਸਾਨੂੰ ਆਵਾਜ਼ ਦੇ ਰਿਹਾ ਆ, ਪਰ ਅਸੀਂ ਮੁੜਦੇ ਨਹੀਂ ਮੁੜਦੇ।
ਨਹੀਂ।
ਹਾਲੇਲੂਇਆ। ਅੱਗੇ ਪੜ੍ਹੋ।
ਜਦ ਤੁਹਾਡੇ ਪਿਓ ਦਾਦਿਆਂ ਨੇ ਮੈਨੂੰ ਪਰਤਾਇਆ,
ਹਾਂ, ਜਦ ਕਿਤੇ ਤੁਹਾਡੇ ਪਿਓ ਦਾਦਿਆਂ ਨੇ ਮੈਨੂੰ ਪਰਤਾਇਆ, ਮੇਰੀ, ਪ੍ਰਭੂ ਯਿਸੂ ਮਸੀਹ ਕਹਿੰਦਾ ਮੇਰੀ, ਕਹਿੰਦਾ ਮੇਰੀ ਜਾਂਚ ਕੀਤੀ, ਸੁਰਗ ਦੇ ਪਰਮੇਸ਼ਵਰ ਦੀ ਉਹਨਾਂ ਨੇ ਜਾਂਚ ਕੀਤੀ।
ਮੇਰੀ ਜਾਂਚ ਕੀਤੀ,
ਮੰਗਦੇ ਸੀ, ਦਿੰਦਾ ਸੀ, ਫੇਰ ਵੀ ਕਹਿੰਦੇ ਜਾਇਓ ਰੱਬਾ ਅਸੀਂ ਮਿਲਿਆ ਹੀ ਸਾਨੂੰ ਕੱਖ ਨਹੀਂ।
ਕੱਖ ਨਹੀਂ।
ਫਿਰ ਵੀ ਇਦਾਂ ਕਹਿੰਦੇ ਸੀ ਬਈ, ਬੋਲ ਕੇ ਬੋਲੋ ਸਾਰੇ, ਇਦਾਂ ਕਹਿੰਦੇ ਸੀ, ਕਹਿੰਦਾ ਸਾਨੂੰ ਸਾਨੂੰ ਕਿੱਥੇ ਲੈ ਆਇਆ ਉਜਾੜ ਦੇ ਵਿੱਚ?
ਹਾਂਜੀ। ਇਹ ਨਹੀਂ।
ਕਹਿੰਦਾ ਅਸੀਂ ਉੱਥੇ ਗੰਢਲੇ ਪਿਆਜ਼ ਖਾਂਦੇ ਸੀ, ਉੱਥੇ ਤੇ ਗੋਭੀ ਖਾਂਦੇ ਸੀ, ਅਸੀਂ ਫਲਾਣੀ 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 ਚੀਜ਼ ਖਾਂਦੇ ਸੀ। ਕਹਿੰਦਾ ਤੂੰ ਕਿੱਥੇ ਲੈ ਆਇਆ ਸਾਨੂੰ? ਕਮਲੀਆਂ ਗੱਲਾਂ, ਕਮਲੀਆਂ ਗੱਲਾਂ ਕਰਦੇ ਸੀ। ਅੱਜ ਅਸੀਂ ਕਮਲੀਆਂ ਗੱਲਾਂ ਨਹੀਂ ਕਰਨੀਆਂ। ਪ੍ਰਭੂ ਜਿੰਨਾ ਦਿੰਦਾ ਆ ਉਹਦੇ ਵਿੱਚ ਰਾਜੀ ਰਹਿਣਾ ਆ।
Hallelujah.
Hallelujah,
hallelujah.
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 ਉਹਦੀ ਆਵਾਜ਼ ਨੂੰ ਸੁਣੋਗੇ ਤਾਂ ਪ੍ਰਭੂ ਸਭ ਕੁਝ ਦੇਵੇਗਾ। ਉਹ ਉਹ ਘਟੀ ਨਹੀਂ ਰਹਿਣ ਦਿੰਦਾ। ਉਹ ਕਹਿੰਦਾ ਮੇਰੇ ਤਾਲਬਾਂ ਨੂੰ ਕਿਸੇ ਚੀਜ਼ ਦੀ ਘਟੀ ਨਹੀਂ ਰਵੇਗੀ। ਤਾਲਬਾਂ ਨੂੰ ਲਿਖਿਆ, ਤਾਲਬਾਂ ਨੂੰ, ਜਿਹੜੇ ਉਹਦੇ ਤਾਲਬ ਆ, ਜਿਹੜੇ ਉਹਦੇ ਵਚਨ ਦੇ ਖੋਜੀ ਆ।
ਹਾਂ, ਮੰਨਣ।
ਤਾਲਬ ਦਾ ਮਤਲਬ ਜਿਹੜੇ ਖੋਜੀ, ਜਿਹੜੇ ਖੋਜ ਕਰਦੇ ਆ, ਜਿਹੜੇ ਵਚਨ ਦੀ ਖੋਜ ਕਰਦੇ ਆ, ਵਚਨ ਤੇ ਮਨ ਲਗਾਇਆ, ਉਹਦੇ ਤੇ ਚੱਲਦੇ ਆ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ।
ਚੱਲਦੇ। ਹਾਲੇਲੂਇਆ।
ਸੁਰਗ ਦਾ ਪਰਮੇਸ਼ਰ ਉਹਨਾਂ ਲਈ ਆਸਮਾਨ ਦੀਆਂ ਖਿੜਕੀਆਂ ਖੋਲ ਦੇਵੇਗਾ।
Yes yes.
ਗੱਲ ਕੀ ਆ? ਉਹਦੀ ਆਵਾਜ਼ ਨੂੰ ਸੁਣਨਾ, ਉਹਦੀ ਆਵਾਜ਼ ਨੂੰ ਸੁਣਨਾ ਆ।
ਸੁਣਨਾ।
ਹਾਲੇਲੂਇਆ।
ਹਾਲੇਲੂਇਆ।
ਪੜ੍ਹੋਗੇ?
ਜਦ ਤੁਹਾਡੇ ਪਿਓ ਦਾਦਿਆਂ ਨੇ ਮੈਨੂੰ ਪਰਤਾਇਆ, ਮੇਰੀ ਜਾਂਚ ਕੀਤੀ ਅਤੇ ਮੇਰਾ ਕੰਮ ਵੇਖਿਆ, ਚਾਲੀ ਵਰ੍ਹਿਆਂ ਤੀਕ ਮੈਂ ਉਸ ਪੀੜ੍ਹੀ ਤੋਂ ਘਿਣ ਕਰਦਾ ਰਿਹਾ,
ਹਾਂ, ਮੇਰੀ ਜਾਂਚ ਕੀਤੀ, ਮੇਰਾ ਕੰਮ ਵੇਖਿਆ, ਹਾਂ, ਚਾਲੀ ਵਰੇ, ਹਾਂ,
ਤਾਂ ਮੈਂ ਆਖਿਆ, ਭਾਈ ਇਹ ਤਾਂ ਫਿਰਤੂ ਮਨ ਦੇ ਲੋਕ ਹਨ।
ਆਖਿਆ, ਹਾਂ, ਕਿਹੜੇ ਮਨ ਦੇ ਲੋਕ ਆ ਬਈ?
ਫਿਰ ਤੂੰ ਮਨ ਦੇ ਲੋਕ।
ਫਿਰ ਤੂੰ ਕਹਿੰਦਾ ਤਾਂ ਫਿਰ ਤੂੰ ਮਨ ਦੇ ਲੋਕ ਆ। ਪਰਮੇਸ਼ਰ ਕਹਿੰਦਾ ਉਹਦੀ ਆਵਾਜ਼ ਨੂੰ ਸੁਣਿਆ ਹੀ ਨਹੀਂ ਉਹਨਾਂ ਨੇ ਚੱਜ ਨਾਲ। ਅੱਜ ਵੀ ਕਿਹੜਾ ਸੁਣ ਰਹੇ ਆ? ਅੱਜ ਸੁਣ ਰਹੇ ਆ? ਅੱਜ ਅੱਜ ਵੀ ਨਹੀਂ ਸੁਣ ਰਹੇ, ਅੱਜ ਵੀ ਉਹਦੀ ਆਵਾਜ਼ ਨੂੰ ਨਹੀਂ ਸੁਣਦੇ।
ਨਹੀਂ ਸੁਣਦੇ, ਨਹੀਂ ਸੁਣਦੇ।
ਕਲਸੀਆ ਦੀ ਪੱਤਰੀ ਪੜ੍ਹੋ, ਕਲਸੀਆ ਦੀ ਪੱਤਰੀ ਤਿੰਨ ਦੀ ਸੋਲਾਂ, ਤਿੰਨ ਦੀ ਸੋਲਾਂ, ਤਿੰਨ ਦੋ ਦੀ ਸੋਲਾਂ, ਦੋ ਦੀ ਸੋਲਾਂ, ਕਲਸੀਆ ਦੀ ਪੱਤਰੀ ਦੋ ਦੀ ਸੋਲਾਂ ਪੜ੍ਹ ਦਿਓ, ਫਿਰ ਉਹਦੇ ਬਾਅਦ ਵਾਪਸ ਇੱਧਰ ਆਵਾਂਗੇ।
ਦੋ ਦੀ ਸੋਲਾਂ। ਇਸ ਲਈ ਖਾਣ ਪੀਣ
ਇਸ ਲਈ ਕਹਿੰਦਾ ਖਾਣ ਪੀਣ ਜਾਂ ਤਿਉਹਾਰ ਜਾਂ ਮਸਿਆ
ਜਾਂ ਤਿਉਹਾਰ ਜਾਂ ਅਮਾਵਸਿਆ ਜਾਂ ਸਬਤਾਂ ਦੇ ਵਿਖੇ ਕੋਈ ਤੁਹਾਡੇ ਉੱਤੇ ਦੋਸ਼ ਨਾ ਲਾਵੇ।
ਸਾ ਸਬਤਾਂ ਦੇ ਵਿਖੇ, ਕਹਿੰਦਾ ਕੋਈ ਤੁਹਾਡੇ ਉੱਤੇ। ਸਾਰਿਆਂ ਨੇ ਸੁਣੀ ਪਰਮੇਸ਼ਰ ਦੀ ਆਵਾਜ਼? ਸਾਰੇ ਬੋਲੋ ਹਾਲੇਲੂਇਆ। ਸਭ ਨੇ ਸੁਣੀ ਬਈ?
ਹਾਂਜੀ ਹਾਂਜੀ
ਸਾਰੇ ਬੋਲੋ, ਆਵਾਜ਼ ਸੁਣੀ ਪਰਮੇਸ਼ਵਰ ਦੀ?
ਹਾਂਜੀ।
ਇਹ ਕਿਹਦੀ ਆਵਾਜ਼ ਆ?
ਪਰਮੇਸ਼ਵਰ ਦੀ।
ਕੌਣ ਬੋਲ ਰਿਹਾ ਸਾਡੇ ਨਾਲ? ਪਰਮੇਸ਼ਵਰ। ਕਹਿੰਦਾ ਤਿਉਹਾਰਾਂ ਤੇ ਮਸਿਆ ਤੇ ਸਬਤਾਂ ਤੇ ਤੁਹਾਡੇ ਕਿਤੇ ਕੋਈ ਉੱਤੇ ਦੋਸ਼ ਨਾ ਲਾਵੇ।
ਨਾ ਲਾਵੇ।
ਪਰ ਅੱਜ ਅਸੀਂ ਕੀ ਕਰ ਰਹੇ ਹਾਂ? ਮੇਲੇ ਮਨਾ ਰਹੇ ਹਾਂ। ਯੀਸ਼ੂ ਮਸੀਹ ਲਈ ਮੇਲੇ ਮੇਲੇ ਮਨਾ ਰਹੇ ਹਾਂ ਅਸੀਂ। ਮਨਾ ਰਹੇ ਮੇਲੇ ਅਸੀਂ ਬਈ? ਮੇਲੇ ਮਨਾਉਂਦੇ ਮਨਾਉਂਦੇ ਅਸੀਂ?
ਹਾਂਜੀ।
ਆ ਹੁਣੇ ਹੁਣੇ ਮੇਲਾ ਲੰਘ ਕੇ ਗਿਆ ਜੀ, ਮੇਲੇ ਮਨਾ ਰਹੇ ਹਾਂ ਅਸੀਂ, ਪਰ ਉਹਦੀ ਆਵਾਜ਼ ਨੂੰ ਸੁਣਦੇ ਨਹੀਂ। ਕਹਿੰਦਾ ਇਹਨਾਂ ਚੀਜ਼ਾਂ ਤੇ ਤੁਹਾਡੇ ਉੱਤੇ ਕੋਈ ਦੋਸ਼ ਦੋਸ਼ ਨਾ ਲਾਵੇ।
ਨਾ ਲਾਵੇ।
ਅੱਜ ਦੋਸ਼ ਸਾਡੇ ਤੇ ਲੱਗ ਰਿਹਾ। ਦੁਨੀਆ ਸਾਨੂੰ ਹਾਂ ਹਾਂ ਕਰ ਕਰੀਏ ਮਸੀਹ ਦੇ ਲੋਕ ਆ। ਲੋਕਿਆ ਦੁਨੀਆ ਸਾਡੇ ਤੇ ਬਹੁਤ ਵਿਅੰਗ ਕੱਸ ਰਹੀ ਆ,
ਠੱਠੇ ਕਰ ਰਹੇ, ਮਜ਼ਾਕ।
ਠੱਠੇ ਕਰ ਰਹੀ ਆ ਸਾਨੂੰ, ਵਿਅੰਗ ਕੱਸ ਰਹੀ ਆ ਸਾਡੇ ਤੇ। ਆਹ ਦੇਖ ਲਓ ਮਸੀਹ ਦੇ ਲੋਕ ਸੀਟੀਆਂ ਮਾਰ ਮਾਰ ਕੇ, ਸੀਟੀਆਂ ਮਾਰ ਮਾਰ ਕੇ ਯੀਸ਼ੂ ਮਸੀਹ ਦਾ ਜਨਮ ਦਿਨ ਮਨਾ ਰਹੇ ਆ।
ਇਹ ਪਰਮੇਸ਼ਵਰ ਦੀ ਆਵਾਜ਼ ਆ।
ਨਹੀਂ।
ਉਹ ਕਹਿੰਦੇ ਤਿਉਹਾਰਾਂ ਤੇ ਕੋਈ ਤੁਹਾਡੇ ਤੇ ਦੋਸ਼ ਨਾ ਲਾਵੇ, ਤੇ ਦੋਸ਼ ਤਾਂ ਤੁਹਾਡੇ ਤੇ ਲੱਗ ਰਿਹਾ ਆ। ਦੁਨੀਆ ਸਾਡੇ ਤੇ ਦੋਸ਼ ਲਾ ਰਹੀ ਆ, ਹਾਹਾਕਾਰ ਕਰ ਰਹੀ ਆ। ਹਾਲੇਲੂਇਆ। ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋ, ਨਹੀਂ ਤਾਂ ਪਰਮੇਸ਼ਵਰ ਜਦੋਂ ਆਵੇਗਾ ਹੌਲਾ ਪਾਈ ਜਾਵਾਂਗੇ ਅਸੀਂ। ਪਰਮੇਸ਼ਵਰ ਦੀ ਆਵਾਜ਼ ਨੂੰ ਅਸੀਂ ਕੀ ਕਰਨਾ?
ਸੁਣੋ, ਸੁਣਨਾ ਹੈ।
ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਆ। ਅੱਗੇ ਪੜ੍ਹੋ।
ਇਸ ਲਈ ਖਾਣ ਪੀਣ ਜਾਂ ਤਿਉਹਾਰ ਜਾਂ ਅਮਾਵਸਿਆ ਜਾਂ ਸਬਤਾਂ ਦੇ ਵਿਖੇ ਕੋਈ ਤੁਹਾਡੇ ਉੱਤੇ ਦੋਸ਼ ਨਾ ਲਾਵੇ।
ਹਾਂ, ਜਾਂ ਤਿਉਹਾਰ ਜਾਂ ਅਮਾਵਸਿਆ ਜਾਂ ਸਬਤਾਂ ਦੇ ਵਿਖੇ ਕੋਈ ਵੀ ਤੁਹਾਡੇ ਉੱਤੇ ਦੋਸ਼ ਨਾ ਲਾਵੇ। ਅਸੀਂ ਕੋਈ ਗਲਤ ਕੰਮ ਕਰਦੇ, ਸਾਡੇ ਤੇ ਦੋਸ਼ ਲਾਉਂਦਾ ਕੋਈ? ਲਾਉਂਦਾ ਨਾ। ਮੰਨ ਲਿਆ ਕੋਈ ਗਲਤ ਕਰਦਾ ਹੋਵੇ ਤਾਂ ਦੋਸ਼ ਲੱਗਦਾ ਕਿ ਨਹੀਂ ਲੱਗਦਾ ਬਈ?
ਹਾਂਜੀ।
ਲੱਗਦਾ ਨਾ। ਕਹਿੰਦਾ ਤੁਹਾਡੇ ਤੇ ਇਹ ਮਨਾਉਂਦੇ ਆ, ਤੁਹਾਡੇ ਤੇ ਦੋਸ਼ ਨਾ ਕੋਈ ਲਾਵੇ। ਜਦੋਂ ਮਨਾਉਂਦੇ ਆ ਤਾਂ ਦੋਸ਼ ਸਾਡੇ ਤੇ ਲੋਕ ਲਾਈ ਜਾਂਦੇ ਆ, ਪਰ ਪਰਮੇਸ਼ਵਰ ਨੇ ਆਗਿਆ ਨਹੀਂ ਦਿੱਤੀ। ਅੱਗੇ ਪੜੋ।
ਇਹ ਤਾਂ ਹੋਣ ਵਾਲੀਆਂ ਗੱਲਾਂ ਦਾ ਪਰਛਾਵਾਂ ਹਨ,
ਇਹ ਤਾਂ ਕਹਿੰਦਾ ਹੋਣ ਵਾਲੀਆਂ ਗੱਲਾਂ ਦਾ ਪਰਛਾਵਾਂ ਹੀ ਹੈ। ਹਾਂ,
ਪਰ ਦੇਹ ਮਸੀਹ ਦੀ ਹੈ।
ਪਰ ਦੇਹ ਮਸੀਹ ਦੀ ਹੈ।
ਕੋਈ ਮਨੁੱਖ ਅਧੀਨਤਾਈ ਅਤੇ ਦੂਤਾਂ ਦੀ ਪੂਜਾ ਨੂੰ ਪਸੰਦ ਕਰਕੇ
ਕੋਈ ਮਨੁੱਖ ਅਧੀਨਤਾਈ ਕਹਿੰਦਾ ਦੂਤਾਂ ਦੀ ਪੂਜਾ ਵੀ ਨਹੀਂ ਕਰਨੀ। ਦੂਤਾਂ ਦੀ ਪੂਜਾ ਨੂੰ ਪਸੰਦ ਕਰਕੇ
ਤੁਹਾਨੂੰ ਇਨਾਮ ਤੋਂ ਕਿਤੇ ਸੱਖਣਿਆ ਨਾ ਰੱਖੇ,
ਕਹਿੰਦਾ ਤੁਹਾਨੂੰ ਕਿਤੇ ਇਨਾਮ ਤੋਂ ਸੱਖਣਿਆ ਨਾ ਕਰ ਦੇਵੇ। ਪਰਮੇਸ਼ਵਰ ਦਾ ਵਚਨ ਸਾਨੂੰ ਸੁਚੇਤ ਕਰ ਰਿਹਾ ਆ, ਸਾਡੇ ਨਾਲ ਬੋਲ ਰਿਹਾ, ਸਾਡੇ ਨਾਲ ਗੱਲ ਕਰ ਰਿਹਾ ਆ। ਕਹਿੰਦਾ ਤੁਹਾਨੂੰ ਕੋਈ ਇਨਾਮ ਤੋਂ ਸੱਖਣਿਆ ਨਾ ਕਰ ਦੇਵੇ। ਅੱਜ ਸਾਡੇ ਸਾਰਿਆਂ ਨਾਲ ਪ੍ਰਭੂ ਗੱਲ ਕਰ ਰਿਹਾ ਆ। ਕਹਿੰਦਾ ਤੁਹਾਨੂੰ ਕੋਈ ਇਨਾਮ ਤੋਂ ਸੱਖਣਿਆ।
ਨਾ ਰੱਖੇ,
ਪਰਮੇਸ਼ਰ ਨੇ ਸਾਡੇ ਲਈ ਕੀ ਰੱਖਿਆ ਆ?
ਇਨਾਮ ਰੱਖਿਆ।
ਸਾਰੇ ਬੋਲੋ, ਸਾਡੇ ਲਈ ਇੱਕ ਇਨਾਮ ਮੁਕਟ ਰੱਖਿਆ ਹੈ। ਉਹ ਮੁਕਟ ਨੂੰ ਪ੍ਰਾਪਤ ਕਰਨ ਦੇ ਲਈ ਸਾਨੂੰ ਕਿੱਦਾਂ ਦੇ ਬਣਨਾ ਚਾਹੀਦਾ? ਸਾਨੂੰ ਉਹਦੀ ਆਵਾਜ਼ ਨੂੰ ਸੁਣਨ ਦੀ ਜ਼ਰੂਰਤ ਆ। ਪਵਿੱਤਰ ਵਚਨ ਦੇ ਥਰੂ ਸਾਡੇ ਨਾਲ ਗੱਲ ਕਰ ਰਿਹਾ ਪਰਮੇਸ਼ਵਰ। ਉਹਨਾਂ ਨੇ ਕਹਿੰਦਾ ਮਰੀਬਾ ਦੇ ਵਿੱਚ ਮੇਰੀ ਆਵਾਜ਼, ਲੂਤ ਨੇ ਮੇਰੀ ਆਵਾਜ਼ ਸੁਣੀ ਨਹੀਂ। ਉਹਦੀ ਪਤਨੀ ਮੱਕੀ ਬਣ ਗਈ, ਲੂਣ ਦਾ ਖੰਭਾ ਬਣ ਗਈ।
ਲੂਣ ਦਾ ਕੰਮ।
ਆਵਾਜ਼ ਨੂੰ ਨਹੀਂ ਸੁਣਿਆ। ਇਸਰਾਈਲੀਆਂ ਨੂੰ ਕਿੱਥੋਂ ਕੱਢ ਕੇ ਲਿਆਇਆ? ਚਾਲੀ ਸਾਲ ਜਿਹੜਾ ਸਮਾਂ ਥੋੜੇ ਸਮੇਂ ਦਾ, ਕਿੰਨੇ ਬਾਅਦ ਸਾਲ ਲੱਗ ਗਿਆ ਉਹਨਾਂ ਨੂੰ?
ਚਾਲੀ ਸਾਲ।
ਚਾਲੀ ਸਾਲ। ਅੱਜ ਅਸੀਂ ਪਰਮੇਸ਼ਵਰ ਦੀ ਵਚਨ ਨੂੰ ਜੇ ਸਮਝਣਾ ਹੋਵੇ ਤਾਂ ਥੋੜਾ ਸਮਾਂ ਲੱਗਦਾ ਆ। ਕਈ ਵਾਰੀ ਸਾਰੀ ਜ਼ਿੰਦਗੀ ਲੰਘਾ ਦਿੰਦੇ, ਸਮਝਣ ਦਾ ਹੀ ਨਹੀਂ ਅਸੀਂ। ਹਾਲੇਲੂਇਆ।
ਹਾਲੇਲੂਇਆ।
ਪੜੋਗੇ
ਜਿਹੜਾ ਆਪਣੀ ਸਰੀਰਕ ਬੁੱਧ ਤੋਂ
ਜਿਹੜਾ ਕਿੱਥੋਂ ਆ ਬਈ ਉਹ ਸਿਰਫ ਕਿੱਥੋਂ ਆ ਬਈ?
ਸਰੀਰਕ ਬੁੱਧ
ਇੱਧਰ ਭਾਈ ਵੀ ਬੋਲੋ। ਸਰੀਰਕ ਬੁੱਧ ਤੋਂ ਹੀ ਆ, ਸਰੀਰ ਦੀ ਬੁੱਧ ਤੋਂ, ਪਵਿੱਤਰ ਆਤਮਾ ਦੇ ਥਰੂ ਤੋਂ ਨਹੀਂ ਆ। ਸਿਰਫ ਕਿੱਥੋਂ ਆ? ਸਰੀਰ ਦੀ ਬੁੱਧ ਤੋਂ ਆ।
ਇਹ ਸਭ ਕੁਝ ਕਿੱਥੋਂ ਹੋ ਰਿਹਾ? ਸਾਰੇ ਬੋਲ, ਸਰੀਰ ਦੀ ਬੁੱਧ ਤੋਂ ਹੋ ਰਿਹਾ ਆ, ਆਤਮਾ ਤੋਂ ਨਹੀਂ ਆ।
ਸਰੀਰ।
ਕਹਿੰਦਾ ਖਬਰਦਾਰ ਹੋ ਜਾਓ, ਕਹਿੰਦਾ ਆ ਕੰਨ ਖੋਲੋ, ਆਤਮਾ ਕਲੀਸਿਆ ਨੂੰ ਕੀ ਆਖ ਰਿਹਾ ਆ। ਅਜੇ ਕਿਉਂ ਨਹੀਂ ਕਿ ਪਾਸਟਰ ਪ੍ਰੇਮ ਬੋਲਦਾ ਇੱਥੇ ਦਾ, ਉਹ ਕੌਣ ਬੋਲ ਰਿਹਾ?
ਪਰਮੇਸ਼ਵਰ।
ਪਰਮੇਸ਼ਵਰ ਦਾ ਆਤਮਾ ਤੁਹਾਡੇ ਸਾਡੇ ਤੁਹਾਡੇ ਨਾਲ ਔਰ ਮੇਰੇ ਨਾਲ ਵੀ ਗੱਲ ਕਰ ਰਿਹਾ ਆ। ਉਹ ਪਰਮੇਸ਼ਵਰ ਦਾ ਆਤਮਾ ਗੱਲ ਕਰ ਰਿਹਾ ਆ। ਮੈਂ ਕਿਤੇ ਬਹੁਤਾ ਨਹੀਂ ਹਾਂ, ਮੇਰੇ ਨਾਲ ਵੀ ਗੱਲ ਕਰ ਰਿਹਾ ਉਹ। ਮੇਰੇ ਲਈ ਵੀ ਵਚਨ ਓਨਾ ਹੀ ਆ ਔਰ ਤੁਹਾਡੇ ਲਈ ਵੀ ਓਨਾ ਹੀ ਆ। ਹਾਲੇਲੂਇਆ।
ਹਾਲੇਲੂਇਆ।
ਹਾਂ, ਪੜ੍ਹ ਦਿਓਗੇ?
ਜਿਹੜਾ ਆਪਣੀ ਸਰੀਰਕ ਬੁੱਧ ਤੋਂ ਅਕਾਰਥ ਫੁੱਲ ਕੇ ਵੇਖੀਆਂ ਹੋਈਆਂ ਗੱਲਾਂ ਉੱਤੇ ਲੱਗਾ ਰਹਿੰਦਾ ਹੈ ਅਤੇ ਉਸ ਸਿਰ ਨੂੰ ਫੜੀ ਨਹੀਂ ਰੱਖਦਾ
ਹਾਂ, ਲੱਗਾ ਰਹਿੰਦਾ ਹੈ। ਹਾਂ, ਉਸ ਸਿਰ ਨੂੰ ਫੜੀ ਨਹੀਂ ਰੱਖਦਾ
ਜਿਸ ਤੋਂ ਸਾਰੀ ਦੇਹੀ ਜੋੜਾਂ ਅਤੇ ਪੱਠਿਆਂ ਦੇ ਰਾਹੀਂ ਪਲ ਕੇ ਅਤੇ ਆਪੋ ਵਿੱਚ ਹੀ ਜੁੜ ਕੇ ਪਰਮੇਸ਼ਵਰ ਦੀ ਵੱਲੋਂ ਵਧਾਈ ਵੱਧਦੀ ਜਾਂਦੀ ਹੈ।
ਜਿਸ ਤੋਂ ਸਾਰੀ ਦੇਹੀ ਹਾਂ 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 ਉਸ ਸਿਰ ਨੂੰ, ਉਸ ਯੀਸ਼ੂ ਮਸੀਹ ਨੂੰ ਫੜ ਕੇ ਨਹੀਂ ਰੱਖਦਾ, ਉਸ ਵਚਨ ਨੂੰ, ਸੱਚਾਈ ਨੂੰ ਫੜ ਕੇ ਨਹੀਂ ਰੱਖਦਾ, ਜਿਹੜੀ ਆਪੋ ਵਿੱਚ ਜੁੜ ਕੇ, ਆਪੋ ਵਿੱਚ ਜੁੜ ਕੇ ਕੀ ਬਣਦੀ ਆ? ਵਧਦੀ ਜਾਂਦੀ ਆ। ਹਾਲੇਲੂਇਆ।
ਹਾਲੇਲੂਇਆ।
ਸਾਰੇ ਬੋਲੋ ਹਾਲੇਲੂਇਆ।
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 ਹਾਂ, ਗਿਣਤੀਆਂ ਦੀ ਕਿਤਾਬ ਦੇ ਵਿੱਚ ਆਓ। ਗਿਣਤੀਆਂ, ਗਿਣਤੀਆਂ ਦੀ ਕਿਤਾਬ, ਜਲਦੀ ਜਲਦੀ। ਬਚਨ ਬਹੁਤ ਵਧੀਆ ਪਰਮੇਸ਼ਵਰ ਦੇ ਨਾਲ ਗੱਲ ਕਰ ਰਿਹਾ, ਆਪਣੇ ਨਾਲ ਸਭ ਨਾਲ ਗੱਲ ਕਰ ਰਿਹਾ ਜੀ। ਗਿਣਤੀਆਂ ਦੀ ਕਿਤਾਬ ਚੌਦਾਂ ਬਾਬ। ਹਾਂ, ਗਿਣਤੀਆਂ, ਗਿਣਤੀਆਂ ਚੌਦਾਂ ਬਾਬ, ਚੌਦਾਂ, ਚੌਦਾਂ, ਵਨ ਫੋਰ, ਚੌਦਾਂ ਬਾਬ ਉਹਦੀ ਬਾਈ ਹੈ ਗਿਣਤੀਆਂ।
ਫਿਰ ਉਹ ਫਿਰ ਵੀ ਉਹ ਸਾਰੇ ਮਨੁੱਖ
ਹੂੰ ਫਿਰ ਵੀ ਉਹ ਸਾਰੇ ਮਨੁੱਖ
ਜਿਨ੍ਹਾਂ ਨੇ ਮੇਰੇ ਪ੍ਰਤਾਪ ਨੂੰ
ਜਿਨ੍ਹਾਂ ਨੇ ਮੇਰੇ ਪ੍ਰਤਾਪ ਨੂੰ,
ਅਤੇ ਮੇਰੇ ਨਿਸ਼ਾਨਾਂ ਨੂੰ ਜਿਹੜੇ ਮੈਂ ਮਿਸਰ ਵਿੱਚ
ਮੇਰੇ ਨਿਸ਼ਾਨਾਂ ਨੂੰ, ਜਿਹੜੇ ਮੈਂ ਮਿਸਰ ਦੇ ਵਿੱਚ
ਅਤੇ ਉਜਾੜ ਵਿੱਚ ਕੀਤੇ, ਮੈਨੂੰ ਹੁਣ ਤੀਕ
ਕੀਤੇ, ਹੋ ਕਹਿੰਦਾ ਮੈਨੂੰ ਹੁਣ ਤੀਕਰ,
ਦਸ ਵਾਰ ਪਰਤਾਇਆ
ਹਾਂ ਕਹਿੰਦਾ ਮੈਨੂੰ ਦਸ ਵਾਰ ਪਰਤਾਇਆ,
ਅਤੇ ਮੇਰੀ ਆਵਾਜ਼ ਨਹੀਂ ਸੁਣੀ।
ਮੇਰੀ ਆਵਾਜ਼। ਕਹਿੰਦਾ ਪਰਮੇਸ਼ਵਰ ਇੱਥੇ ਕਹਿੰਦਾ ਗਿਣਤੀਆਂ ਦੀ ਕਿਤਾਬ ਮੈਨੂੰ ਕਿੰਨੀ ਵਾਰੀ ਪਰਤਾਇਆ?
ਦਸ ਵਾਰ।
ਕਈ ਵਾਰੀ ਅਸੀਂ ਪਰਤਾਈ ਜਾਂਦੇ ਰਹਿੰਦੇ, ਪਰਤਾਈ ਜਾਂਦੇ ਰਹਿੰਦੇ, ਪਰਤਾਈ ਜਾਂਦੇ, ਪਰ ਉਹਦੀ ਆਵਾਜ਼ ਨੂੰ ਸੁਣਦੇ ਕਿੰਨੀ ਵਾਰੀ ਪਰਤਾਇਆ ਉਹਨਾਂ ਨੇ?
ਨਹੀਂ ਹਾਂ, ਦਸ ਵਾਰ।
ਸਾਰੇ ਬੋਲੋ, ਸਾਰੀ ਕਲੀਸਿਆ ਬੋਲੋ, ਦਸ ਵਾਰ ਪਰਤਾਇਆ, ਫਿਰ ਵੀ ਕਹਿੰਦਾ ਮੇਰੀ ਆਵਾਜ਼ ਇਦਾਂ ਹੀ ਲਿਖਿਆ ਜੀ, ਨਹੀਂ ਸੁਣੀ।
ਨਹੀਂ ਸੁਣੀ। ਬਿਲਕੁਲ ਨਹੀਂ ਸੁਣੀ, ਨਹੀਂ ਸੁਣੀ।
ਕਹਿੰਦਾ ਸੁਣੀ ਲਿਖਿਆ ਨਹੀਂ ਸੁਣੀ। ਕਹਿੰਦਾ ਫਿਰ ਵੀ ਮੇਰੀ ਆਵਾਜ਼ ਨੂੰ ਕਈ ਵਾਰੀ ਖੁਦਾ ਦਾ ਦਾਸ ਵਚਨ ਦੇ ਵਿੱਚ ਸਾਨੂੰ ਦੱਸ ਰਿਹਾ ਗੱਲ, ਪਰ ਫਿਰ ਵੀ ਅਸੀਂ ਉੱਤੇ ਗੌਰ ਕਰਦੇ ਨਹੀਂ। ਫਿਰ ਵੀ ਉੱਤੇ ਅਸੀਂ ਗੌਰ ਕਰਦੇ ਕਿੰਨੀ ਵਾਰੀ ਪਰਤਾਇਆ ਪਰਮੇਸ਼ਵਰ ਨੇ?
ਦਸ ਵਾਰ।
ਦਸ ਵਾਰ ਪਰਮੇਸ਼ਵਰ ਨੂੰ ਪਰਤਾਇਆ। ਹਾਲੇਲੂਇਆ। ਅਸੀਂ ਪਰਤਾਉਣਾ ਉਹਨੂੰ?
ਨਹੀਂ।
ਨਹੀਂ, ਅਸੀਂ ਪਰਤਾਉਣਾ ਨਹੀਂ, ਕਿਉਂਕਿ ਉਹ ਪਰਮੇਸ਼ਵਰ ਆ, ਅਸੀਂ ਉਹਦੀ ਅੰਸ਼ ਆ, ਅਸੀਂ ਉਹਦਾ ਖੂਨ ਆ। ਹਾਲੇਲੂਇਆ। ਅੱਗੇ ਪੜੋ।
ਉਹ ਉੱਕਾ ਹੀ ਉਸ ਧਰਤੀ ਨੂੰ ਨਾ ਵੇਖਣਗੇ ਜਿਹਦੀ ਮੈਂ ਉਹਦੇ ਉਹਨਾਂ ਦੇ ਪਿਓ ਦਾਦਿਆਂ ਨਾਲ ਸਹੁੰ ਖਾਧੀ ਸੀ, ਅਤੇ ਨਾ ਹੀ
ਹਾਂ। ਹਾਂ। ਹੂੰ। ਹਾਂ। ਹਾਂ, ਅਤੇ ਨਾ ਹੀ
ਉਹ ਸਾਰੇ ਜਿਨ੍ਹਾਂ ਮੇਰੀ ਹਾਨੀ ਕੀਤੀ ਉਹਨੂੰ ਵੇਖਣਗੇ।
ਹਾਂ ਹਾਂ ਹਾਂ, ਕਹਿੰਦਾ ਜਿਨ੍ਹਾਂ ਨੇ ਮੇਰੀ ਹਾਨੀ ਕੀਤੀ ਉਸ ਸ਼ਹਿਰ ਨੂੰ ਉਹ ਦੇਖਣਗੇ ਨਹੀਂ। ਕਹਿੰਦਾ ਉਸ ਸ਼ਹਿਰ 'ਚ ਵੜਨਗੇ ਕਹਿੰਦਾ ਮੇਰੀ ਆਵਾਜ਼ ਨੂੰ ਨਹੀਂ ਸੁਣਿਆ ਉਹਨਾਂ ਨੇ, ਮੇਰੀ ਆਵਾਜ਼ ਨੂੰ ਨਹੀਂ ਸੁਣਿਆ, ਬਸ ਮੈਨੂੰ ਪਰਤਾਉਂਦੇ ਹੀ ਰਹੇ।
ਨਹੀਂ। ਹਾਂ।
ਕਦੀ ਪਾਣੀ ਦੀ ਪਿਆਸ ਲੱਗ ਗਈ, ਕਦੀ ਰੋਟੀ ਦੀ ਪਿਆਸ, ਭੁੱਖ ਲੱਗ ਗਈ। ਹਾਲੇਲੂਇਆ।
ਹਾਲੇਲੂਇਆ।
ਮੈਨੂੰ ਕੀ ਕਰਦੇ ਰਹੇ? ਪਰਤਾਉਂਦੇ ਰਹੇ, ਮੇਰੀ ਆਵਾਜ਼ ਨੂੰ ਸੁਣਿਆ ਨਹੀਂ ਉਹਨਾਂ ਨੇ। ਪਰ ਫਿਰ ਕਹਿੰਦਾ ਮੈਂ ਵੀ ਇਹਨਾਂ ਨੂੰ ਕਹਿ ਦਿੱਤਾ ਤੁਸੀਂ ਉੱਥੇ ਵੜੋਗੇ ਨਹੀਂ ਹੁਣ। ਇਦਾਂ ਹੀ ਲਿਖਿਆ ਜੀ?
ਹਾਂਜੀ ਹਾਂਜੀ।
ਸਾਰੇ ਬੋਲੋ, ਇਦਾਂ ਹੀ ਲਿਖਿਆ ਬਈ?
ਹਾਂਜੀ।
ਸਾਰਿਆਂ ਦੀ ਬਾਈਬਲ 'ਚ ਇਦਾਂ ਲਿਖਿਆ? ਇਦਾਂ ਹੀ ਲਿਖਿਆ। ਕਹਿੰਦਾ ਮੈਂ ਨਹੀਂ ਵੜਨ ਦੇਵਾਂਗਾ, ਕਿਤੇ ਇਦਾਂ ਨਾ ਹੋਵੇ ਸੁਰਗ ਦਾ ਦਰਵਾਜ਼ਾ ਸਾਡੇ ਲਈ ਵੀ ਬੰਦ ਹੋ ਜਾਵੇ। ਅਸੀਂ ਉਹਦੀ ਆਵਾਜ਼ ਨੂੰ ਸੁਣਨਾ ਆ, ਉਹਦੀ ਆਵਾਜ਼ ਨੂੰ ਸੁਣਨਾ ਆ। ਹਾਲੇਲੂਇਆ।
ਹਾਲੇਲੂਇਆ।
ਹੁਣ ਸਾਡੇ ਕੋਲ ਸਮਾਂ ਆ। ਹੁਣ ਸਾਡੇ ਕੋਲ ਕੀ ਆ?
ਸਮਾਂ।
ਹੁਣ ਕੀ ਅੱਜ ਸਾਡੇ ਕੋਲ ਸਮਾਂ ਆ, ਅਸੀਂ ਸਹੀ ਚੱਲਣਾ ਹੈ। ਇੱਦਾਂ ਨਾ ਹੋਵੇ ਪਰਮੇਸ਼ਵਰ ਆ ਜਾਵੇ ਪਰ ਉਹਦਾ ਪਤਾ ਕੁਝ ਨਹੀਂ, ਕੱਲ੍ਹ ਨੂੰ ਆ ਜਾਵੇ। ਉਹਨੇ ਕੋਈ ਸਮਾਂ ਦਿੱਤਾ? ਸਮਾਂ ਨਹੀਂ ਦਿੱਤਾ ਉਹਨੇ, ਪਤਾ ਨਹੀਂ ਕਦੋਂ ਆ ਜਾਵੇ। ਉਹਦੀ ਆਉਣ ਦੀਆਂ ਤਿਆਰੀਆਂ ਆ। ਨਗਾਰਾ ਵੱਜ ਚੁੱਕਾ, ਢੋਲ ਵੱਜ ਚੁੱਕਾ ਆ, ਜੰਜ ਵਿਹੜੇ ਦੇ ਵਿੱਚ ਆ। ਲਾੜੇ ਦਾ ਪਤਾ ਨਹੀਂ ਕਦੋਂ ਆ ਜਾਣਾ, ਪਰ ਪਹਿਲਾਂ ਉਹਦੇ ਤੋਂ ਕੀ ਹੁਣ ਕਰਨਾ ਸੀ? ਤਿਆਰ ਹੋ ਜਾਣਾ, ਉਹਦੀ ਆਵਾਜ਼ ਨੂੰ ਕੀ ਕਰਨਾ?
ਸੁਣਨਾ ਹੈ।
ਸੁਣਨਾ ਆ। ਉਹਦੀ ਆਵਾਜ਼ ਸੁਣ ਕੇ ਆਪਣੇ ਆਪ ਨੂੰ ਬਦਲਣਾ ਆ। ਕਿਤੇ ਇਦਾਂ ਨਾ ਹੋਵੇ ਪਰਤਾਈ ਜਾਈਏ, ਕੱਲ ਬਦਲ ਜਾਂਗੇ, ਅੱਜ ਰਹਿਣ ਦੇ ਨੇ, ਕੱਲ ਬਦਲ ਜਾਂਗੇ, ਅੱਜ ਰਹਿਣ ਦੇ ਕੱਲ ਬਦਲ ਜਾਂਗੇ, ਪਰਸੋਂ ਨੂੰ ਬਦਲ ਜਾਂਗੇ। ਏਦਾਂ ਹੀ ਬਦਲਦੇ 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 ਪਤਾ ਯੀਸ਼ੂ ਮਸੀਹ ਆ ਜਾਵੇ। ਹਾਲੇਲੂਇਆ। ਫਿਰ ਕੀ ਬਣੂਗਾ ਸਾਡਾ ਹਾਲ?
ਹਾਲੇਲੂਇਆ।
ਕੀ ਬਣੂਗਾ ਸਾਡਾ ਹਾਲ? ਹਾਲੇਲੂਇਆ। ਸਭ ਬੋਲੋ, ਕੀ ਬਣੂਗਾ? ਕਲੀਸਿਆ, ਪ੍ਰਭੂ ਦੀ ਕਲੀਸਿਆ ਬੋਲੋ। ਤੁਸੀਂ ਬਹੁਤ ਮਾੜਾ ਰਿਜ਼ਲਟ ਆਏਗਾ।
ਮਾੜਾ ਰਿਜ਼ਲਟ।
ਹਾਲੇਲੂਇਆ।
ਹਾਲੇਲੂਇਆ।
ਜੇ ਇੱਕ ਬੰਦਾ ਬਾਹਰ ਜਾਂਦਾ, ਜੇ ਉਹਦੇ ਪਾਸਪੋਰਟ ਤੇ ਐਮਬੈਸੀ ਮੋਹਰ ਨਾ ਲਾਵੇ, ਬਾਹਰ ਚੱਲ ਜੂ?
ਨਹੀਂ ਜੀ, ਨਹੀਂ ਜੀ,
ਚੱਲ ਜੂ ਬਾਹਰ? ਕਹਿੰਦੇ ਬਾਹਰ ਚੱਲ, ਗੇਟ ਤੋਂ ਆਬਜੈਕਸ਼ਨ ਲੱਗ ਗਿਆ ਹੈ। ਜੇ ਇੱਕ ਉਸ ਇਨਸਾਨ ਨੂੰ ਪਾਸਪੋਰਟ ਤੇ ਮੋਹਰ ਮੋਹਰ ਲੱਗਣ ਤੋਂ ਬਗੈਰ ਕੰਟਰੀ 'ਚ ਨਹੀਂ ਜਾਣ ਦਿੰਦੇ, ਤੇ ਅਸੀਂ ਚੱਲ ਜਾਂਗੇ?
ਨਹੀਂ ਜਾ ਸਕਦੇ।
ਬਹੁਤ ਮੁਸ਼ਕਲ ਆ। ਸੁਰਗ ਦੇ ਪਰਮੇਸ਼ਵਰ ਦੇ ਕਾਨੂੰਨ ਨੂੰ ਬਹੁਤ ਸਖਤ ਆ। ਇਸ ਸੰਸਾਰ ਦੇ ਕਾਨੂੰਨਾਂ ਦੇ ਮੁਤਾਬਕ ਬਹੁਤ ਜ਼ਿਆਦਾ ਸਖਤ ਆ। ਹਾਲੇਲੂਇਆ।
ਹਾਲੇਲੂਇਆ।
ਅੱਗੇ ਪੜੋ ਵਿਵਸਥਾ ਸਾਰ, ਵਿਵਸਥਾ ਸਾਰ, ਵਿਵਸਥਾ ਸਾਰ ਇੱਕ ਬਾਬ ਉਹਦੀ ਚੌਂਤੀ ਆਇਤ ਪੜੋ। ਵਿਵਸਥਾ ਸਾਰ
ਇੱਕ ਬਾਬ
ਇੱਕ ਬਾਬ ਤੋਂ ਲੈ ਕੇ ਇੱਕ ਬਾਬ ਦੀ ਚੌਂਤੀ ਹੈ। ਵਿਵਸਥਾ ਸਾਰ ਇੱਕ ਬਾਬ ਦੀ ਚੌਂਤੀ ਹੈ।
ਯਹੋਵਾ ਤੁਹਾਡੀਆਂ ਗੱਲਾਂ ਦਾ ਰੌਲਾ ਸੁਣ ਕੇ,
ਹਾਂ, ਯਹੋਵਾ ਤੁਹਾਡੀਆਂ ਗੱਲਾਂ ਦਾ ਕੀ ਸੁਣ ਕੇ?
ਰੌਲਾ ਸੁਣ,
ਰੌਲਾ, ਰੌਲਾ ਹੀ ਪੈ ਰਿਹਾ ਸੀ। ਕਹਿੰਦਾ ਯਹੋਵਾ ਤੁਹਾਡੀਆਂ ਗੱਲਾਂ ਦਾ ਕੀ ਸੁਣ ਕੇ?
ਹਾਂਜੀ, ਰੌਲਾ ਸੁਣ ਕੇ ਕ੍ਰੋਧਵਾਨ ਹੋਇਆ।
ਰੌਲਾ ਸੁਣ ਕੇ ਕੀ ਹੋਇਆ?
ਕ੍ਰੋਧਵਾਨ ਹੋਇਆ।
ਕੀ ਸੁ- ਰੌਲਾ? ਅੱਜ ਰੌਲਾ ਹੀ ਪੈ ਰਿਹਾ ਆ।
ਹਾਂਜੀ,
ਸ਼ਾਂਤੀ ਕਿੱਥੇ ਆ? ਕੀ ਪੈ ਰਿਹਾ ਬਈ? ਸੀਟੀਆਂ ਮਾਰ ਮਾਰ ਕੇ ਰੌਲਾ ਪਾਉਂਦੇ। ਕਹਿੰਦਾ ਪਰ ਯਹੋਵਾ ਨੇ ਤੁਹਾਡਾ ਕੀ ਸੁਣ ਲਿਆ? ਉਹ ਕੀ ਹੋਇਆ?
ਰੌਲਾ
ਕੀ ਹੋਇਆ ਬਈ? ਸਾਰੇ ਬੋਲੋ।
ਰੌਲਾ ਹੋਇਆ।
ਰੌਲਾ ਸੁਣ ਕੇ ਕੀ ਹੋਇਆ ਬਈ? ਕ੍ਰੋਧਵਾਨ। ਰੌਲਾ ਸੁਣ ਕੇ ਕੀ ਹੋਇਆ? ਉਹ ਕ੍ਰੋਧਵਾਨ ਹੋਇਆ।
ਕ੍ਰੋਧਵਾਨ ਹੋਇਆ ਅਤੇ ਇਹ ਆਖ ਕੇ ਸਹੁੰ ਖਾਧੀ ਕਿ ਇਹਨਾਂ ਮਨੁੱਖਾਂ ਵਿੱਚੋਂ ਇੱਕ ਵੀ ਜਿਹੜਾ ਇਸ ਬੁਰੀ ਪੀੜ੍ਹੀ ਦਾ ਹੈ ਉਸ ਚੰਗੀ ਧਰਤੀ ਨੂੰ ਨਾ ਵੇਖੇਗਾ।
ਹਾਂ। ਹਾਂ, ਸਹੁੰ ਖਾਧੀ ਇਹਨਾਂ ਮਨੁੱਖਾਂ ਦੇ ਵਿੱਚੋਂ ਇੱਕ ਵੀ ਬੁਰੀ ਪੀੜ੍ਹੀ ਦਾ ਹੈ, ਕਦੇ ਵੀ ਚੰਗੀ ਧਰਤੀ ਨੂੰ ਉਹ ਦੇਖੇਗਾ ਉਸ ਧਰਤੀ ਨੂੰ ਨਹੀਂ ਦੇਖੇਗਾ।
ਨਹੀਂ,
ਕਹਿੰਦਾ ਹਾਂ,
ਜਿਹਦੇ ਦੇਣ ਦੀ ਸਹੁੰ ਮੈਂ
ਜਿਹੜੇ ਦੇਣ ਦੀ ਸਹੁੰ ਮੈਂ
ਤੁਹਾਡੇ ਪਿਓ ਦਾਦਿਆਂ ਨਾਲ ਖਾਧੀ ਸੀ,
ਤੁਹਾਡੇ ਪਿਓ ਦਾਦਿਆਂ ਨਾਲ ਖਾਧੀ ਸੀ,
ਯਫੁਨਾਹ ਦੇ ਪੁੱਤਰ ਕਾਲੇਬ ਤੋਂ ਛੁੱਟ,
ਯਫੁਨਾਹ ਦੇ ਪੁੱਤਰ ਕਲੇਬ ਤੋਂ ਛੁੱਟ, ਉਸ ਨੂੰ ਵੇਖੇਗਾ।
ਉਹ ਉਸ ਨੂੰ ਵੇਖੇਗਾ ਅਤੇ ਮੈਂ ਉਹ ਧਰਤੀ ਜਿੱਥੇ ਉਹਨੇ ਪੈਰ ਧਰੇ ਹਨ ਉਹਨੂੰ ਅਤੇ ਉਹਦੇ ਪੁੱਤਰਾਂ ਨੂੰ ਦਿਆਂਗਾ, ਕਿਉਂ ਜੋ ਉਹ ਯਹੋਵਾ ਦੇ ਪਿੱਛੇ ਪੂਰੀ ਰੀਤੀ ਨਾਲ ਤੁਰਿਆ ਹੈ।
ਮੈਂ ਉਹ ਧਰਤੀ ਜਿੱਥੇ ਉਹਨੇ ਪੈਰ ਧਰੇ ਐ, ਉਹਨੂੰ ਅਤੇ ਉਹਦੇ ਪੁੱਤਰਾਂ ਨੂੰ ਦਿਆਂਗਾ, ਕਿਉਂ ਜੋ ਉਹ ਯਹੋਵਾ ਦੇ ਪਿੱਛੇ ਹਾਂ ਪੂਰੀ ਰੀਤੀ ਨਾਲ, ਅੱਧੀ ਰੀਤੀ ਨਾਲ, ਪੂਰੀ ਰੀਤੀ ਨਾਲ ਤੁਰਿਆ।
ਪੂਰੀ ਰੀਤੀ ਨਾਲ।
ਯੋਸ਼ੂਆ ਤੇ ਕਲੇਬ ਪੂਰੀ ਰੀਤੀ ਨਾਲ ਤੁਰਿਆ। ਕਹਿੰਦਾ ਉਹ ਧਰਤੀ ਮੈਂ ਉਹਨਾਂ ਨੂੰ ਉਹਨਾਂ ਨੂੰ ਮੈਂ ਦੇਵਾਂਗਾ।
ਦੇ ਦੇਵਾਂਗਾ।
ਕਿਉਂ ਤੂੰ ਦੇ ਦੇਵੇਂਗਾ ਬਈ? ਕਿਉਂਕਿ ਉਹ ਪੂਰੀ ਰੀਤੀ ਨਾਲ। ਅੱਗੇ ਪੜੋ।
ਯਹੋਵਾ ਮੇਰੇ ਨਾਲ ਵੀ ਤੁਹਾਡੇ ਕਾਰਨ ਇਹ ਆਖ ਕੇ ਗੁੱਸੇ ਹੋਇਆ
ਹਾਂ ਹਾਂ, ਕਹਿੰਦਾ ਮੇਰੇ ਨਾਲ ਇਹ ਆ ਕੇ ਗੁੱਸੇ ਹੋਇਆ
ਕਿ ਤੂੰ ਵੀ ਉੱਥੇ ਨਹੀਂ ਵੜੇਗਾ।
ਹਾਂ, ਮੂਸਾ ਨੂੰ ਕਹਿੰਦਾ ਤੂੰ ਵੀ ਉੱਥੇ ਨਹੀਂ ਜਾਏਗਾ ਬਈ।
ਕਹਿੰਦਾ ਤੂੰ ਵੀ ਗਲਤੀ ਕੀਤੀ ਆ ਬਈ, ਉਹਨਾਂ ਦੇ ਨਾਲ ਨਾਲ ਰਲ ਕੇ ਤੂੰ ਵੀ ਗਲਤੀ ਕੀਤੀ, ਤੂੰ ਵੀ ਨਹੀਂ ਉਹ ਦੇਖ ਲਵੇਂਗਾ ਪਰ ਉੱਥੇ ਵੜੇਗਾ
ਹਾਂਜੀ। ਨਹੀਂ।
ਇੰਨੀ ਸ਼ਕਤੀ ਸੀਗੀ ਬਈ। ਹਾਲੇਲੂਇਆ।
ਹਾਲੇਲੂਇਆ।
ਉਹ ਵੀ ਵਿਚਾਰਾ ਰਹਿ ਗਿਆ। ਯਹੋਸ਼ੂਆ ਤੇ ਕਲੇਬ ਕੁਝ ਬੱਚੇ ਉੱਥੇ ਸ਼ਹਿਰ ਦੇ ਵਿੱਚ ਚਲੇ ਗਏ ਬਈ।
ਹਾਂਜੀ।
ਕਿੱਥੇ ਚਲੇ ਗਏ ਬਈ? ਸ਼ਹਿਰ ਦੇ ਵਿੱਚ।
ਸ਼ਹਿਰ ਦੇ ਵਿੱਚ।
ਅੱਗੇ ਪੜੋ।
ਨੂਨ ਦਾ ਪੁੱਤਰ ਯਹੋਸ਼ੂਆ ਜਿਹੜਾ ਤੇਰੇ ਅੱਗੇ ਖੜਾ ਹੈ, ਉਹ ਉੱਥੇ ਵੜੇਗਾ।
ਹਾਂ ਹਾਂ ਹਾਂ, ਉਹ ਉੱਥੇ ਵੜੇਗਾ, ਉਹਨੂੰ ਤਗੜਾ ਕਰ।
ਉਹਨੂੰ ਤਕੜਾ ਕਰ, ਕਿਉਂ ਜੋ ਉਹ ਇਸਰਾਏਲ ਨੂੰ ਉਸ ਦੀ ਮਿਲਖ ਦਵਾਵੇਗਾ।
ਹਾਂ ਹਾਂ, ਕਹਿੰਦਾ ਉਹ ਦਵਾਵੇਗਾ। ਕਹਿੰਦਾ ਯਹੋਸ਼ੂਆ ਨੂੰ ਲੈ ਕੇ ਆ ਮੇਰੇ ਅੱਗੇ, ਹੁਣ ਉਹ ਮੇਰੀ ਆਵਾਜ਼ ਨੂੰ ਸੁਣਦਾ ਆ। ਹਾਲੇਲੂਇਆ। ਉਹਨਾਂ ਨੇ ਮੇਰੀ ਆਵਾਜ਼ ਨੂੰ ਸੁਣਿਆ, ਉਹ ਮੇਰੇ ਅੱਗੇ ਪੂਰੀ ਰੀਤੀ ਨਾਲ ਚੱਲੇ ਆ। ਇਹਦੇ ਲਿਖਿਆ ਜੀ, ਪੂਰੀ ਰੀਤੀ ਨਾਲ ਮੇਰੇ ਅੱਗੇ ਕੀ ਆ?
ਹਾਂਜੀ।
ਕਹਿੰਦਾ ਉਸ ਸ਼ਹਿਰ ਨੂੰ ਮੈਂ ਦੇਵਾਂਗਾ ਉਹਨਾਂ ਨੂੰ।
ਤੁਰਿਆ,
ਅੱਜ ਅਸੀਂ ਪੂਰੀ ਰੀਤੀ ਦੇ ਨਾਲ ਪਰਮੇਸ਼ਵਰ ਦੇ ਅੱਗੇ ਚੱਲਣਾ ਹੈ। ਪੂਰੀ ਰੀਤੀ ਨਾਲ ਪਰਮੇਸ਼ਵਰ ਦੀ ਆਵਾਜ਼ ਨੂੰ ਕੀ ਕਰਨਾ ਆ?
ਸੁਣਨਾ।
ਦੀਪਕ ਪੁੱਤ ਕੀ ਕਰਨਾ? ਪੂਰੀ ਰੀਤੀ ਨਾਲ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਆ ਅਸੀਂ। ਹਾਂ ਵੀ ਗੋਲਡੀ ਪੁੱਤ ਕੀ ਕਰਨਾ ਵੀ?
ਪੂਰੀ ਰੀਤੀ ਆਵਾਜ਼ ਨੂੰ ਸੁਣ।
ਹਾਂ, ਅੱਜ ਬਹੁਤ ਸਾਰੇ ਕਹਿੰਦੇ ਵੀ ਯੀਸ਼ੂ ਦਾ ਜਨਮ ਦਿਨ ਮਨਾਉ ਦਿਨ ਮਨਾਉਂਦੇ ਆ ਤਾਂ ਤੁਸੀਂ ਬੱਚਿਆਂ ਦਾ ਵੀ ਜਨਮ ਦਿਨ ਮਨਾਉਂਦੇ ਹੀ ਆ। ਇੱਕ ਬ੍ਰਦਰ ਮੈਨੂੰ ਕਹਿੰਦਾ ਜੀ ਤੁਸੀਂ ਆਪਣੇ ਬੱਚਿਆਂ ਦਾ ਜਨਮ ਦਿਨ ਨਹੀਂ ਮਨਾਉਂਦੇ। ਹਾਲੇਲੂਇਆ।
ਹਾਲੇਲੂਇਆ।
ਸਾਡੇ ਬੱਚੇ ਕਿੱਥੋਂ ਆ? ਮਾਂ ਬਾਪ ਦੀ ਇੱਛਾ ਤੋਂ। ਕਿੱਥੋਂ ਆ ਬਈ? ਬੋਲੋ। ਮਾਂ ਬਾਪ ਦੀ ਇੱਛਾ ਤੋਂ ਆ। ਬੱਚੇ ਕਿੱਥੋਂ ਆ ਬਈ? ਮਾਂ ਬਾਪ ਦੀ ਇੱਛਾ ਤੋਂ।
ਮਾਂ ਬਾਪ।
ਯੀਸ਼ੂ ਮਸੀਹ ਆਪਣੇ ਬਾਪ ਤੋਂ ਸੀ? ਹੈ ਦੱਸੋ, ਉਹ ਯੂਸੁਫ ਦਾ ਪੁੱਤਰ ਸੀ?
ਨਹੀਂ।
ਨਹੀਂ ਜੀ।
ਫਿਰ ਉਹਦਾ ਕਿੱਦਾਂ ਮਨਾਉਂਦੇ ਆ ਅਸੀਂ ਆਪਣੇ ਬੱਚਿਆਂ ਦਾ? ਸਾਨੂੰ ਪਤਾ, ਸਾਨੂੰ ਬੱਚਿਆਂ ਦਾ ਜਨਮ ਦਿਨ ਦੀ ਪਤਾ ਵੀ, ਇਹਦੀ ਤਰੀਕ ਦਾ ਵੀ ਪਤਾ। ਪਤਾ ਕਿ ਨਹੀਂ ਪਤਾ ਵੀ ਸਾਡੇ ਬੱਚਿਆਂ ਦੀ ਜਨਮ ਤਰੀਕ ਦਾ ਪਤਾ ਹੈ ਨਾ ਸਾਨੂੰ?
ਹਾਂਜੀ ਹਾਂਜੀ।
ਸਾਰਿਆਂ ਨੂੰ ਪਤਾ ਹੈ ਨਾ ਜਨਮ ਤਰੀਕ ਦਾ ਪਤਾ? ਯੀਸ਼ੂ ਦੀ ਜਨਮ ਤਰੀਕ ਦਾ ਪਤਾ ਕਿਸੇ ਨੂੰ?
ਨਹੀਂ ਜੀ,
ਬੋਲੋ, ਇੱਥੇ ਕਿਸੇ ਨੂੰ ਪਤਾ ਯੀਸ਼ੂ ਮਸੀਹ ਦੀ ਜਨਮ ਤਰੀਕ ਦਾ? ਹੈ?
ਨਹੀਂ ਪਤਾ ਜੀ।
ਯੀਸ਼ੂ ਦੀ ਜਨਮ ਤਰੀਕ ਹੀ ਹੈ ਨਹੀਂ, ਕਿਉਂਕਿ ਉਹ ਉਹਨੇ ਤੇ ਲਿਖਿਆ ਮੈਂ ਦੁਨੀਆ ਦੀ ਨੀਂਹ ਧਰਨ ਤੋਂ ਪਹਿਲਾਂ ਦਾ ਆਇਆ। ਦੁਨੀਆ ਦੀ ਨੀਂਹ ਧਰਨ ਤੋਂ ਮਤਲਬ ਦੁਨੀਆ ਹੈ ਨਹੀਂ ਸੀ, ਮਤਲਬ ਕਹਿਣ ਦਾ ਮਤਲਬ ਦੁਨੀਆ ਦੀ ਨੀਂਹ ਧਰਨ ਤੋਂ ਵੀ ਮੈਂ ਪਹਿਲਾਂ ਦਾ।
ਪਹਿਲਾਂ ਦਾ, ਪਹਿਲਾਂ ਦਾ।